ਲਗਾਤਾਰ ਨਵੀਆਂ ਤੋਂ ਨਵੀਆਂ ਪਰਤਾਂ ਖੁੱਲਦੀਆਂ ਸ਼ੁਰੂ ਹੋ ਰਹੀਆਂ ਨੇ। ਹੁਣ ਜਿਹੜੇ ਲੋਕ ਕਥਿਤ ਦੋਸ਼ੀ ਹੈਗੇ ਆ, ਉਹਨਾਂ ਨੂੰ ਸਜ਼ਾਵਾਂ ਦਿਵਾਉਣ ਦੇ ਲਈ ਪਰਿਵਾਰ ਨੇ ਅੱਜ ਜਿਹੜੀ ਹੈ ਕਮਰ ਕੱਸ ਲਈ ਹੈਗੀ ਹੈ। ਪਰਿਵਾਰ ਹੁਣ ਖੁੱਲ੍ਹ ਕੇ ਅੱਗੇ ਵੀ ਆ ਗਿਆ। ਪਰਿਵਾਰ ਨੂੰ ਸਹਿਯੋਗ ਦਿੱਤਾ ਗਿਆ ਵੱਖ-ਵੱਖ ਸਮਾਜ ਸੇਵੀ ਸੰਸਥਾਵਾਂ ਦੇ ਵੱਲੋਂ, ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ। ਸਰਪੰਚ ਯੂਨੀਅਨ ਦੀ ਗੱਲ ਕਰਦੇ ਹੈਗੇ ਤਾਂ ਸਰਪੰਚ ਯੂਨੀਅਨ ਇੱਕ ਜਸ਼ਨ ਨਹੀਂ, ਕਈ ਜਸ਼ਨ ਬਣ ਕੇ ਸਰਦਾਰ ਤਰਸੇਮ ਸਿੰਘ ਦੇ ਘਰ ਆ ਕੇ ਤਰਸੇਮ ਸਿੰਘ ਹੋਰਾਂ ਦੇ ਨਾਲ ਖੜ ਗਏ ਨੇ। ਕਿਸ ਗੱਲੋਂ ਖੜੇ ਆ? ਕਿਉਂਕਿ ਜਸ਼ਨ ਬਾਵਾ ਨੂੰ ਇਨਸਾਫ ਦਿਵਾਉਣ ਲਈ ਪਰਿਵਾਰ ਨੇ ਹੁਣ ਰੁਖ ਕਰ ਰਿਹਾ ਹੈ ਐਸਐਸਪੀ ਦਫ਼ਤਰ ਫਿਰੋਜ਼ਪੁਰ ਵੱਲ। ਇੱਕ ਦਰਖਾਸਤ ਜਿਹੜੀ ਹੈ ਉਹ ਦੇਣ ਦੇ ਲਈ ਪਰਿਵਾਰ ਜਾ ਰਿਹਾ ਹੈ, ਕਿਉਂਕਿ ਹੁਣ ਬਾਏ ਨੇਮ ਦਰਖਾਸਤ ਦਿੱਤੀ ਜਾ ਰਹੀ ਹੈ ਸਰਦਾਰ ਫੌਜਾ ਸਿੰਘ ਸਰਾਰੀ ਹਲਕੇ ਦੇ ਵਿਧਾਇਕ ਅਤੇ ਉਹਨਾਂ ਦੇ PA ਬਚਿੱਤਰ ਸਿੰਘ ਲਾਡੀ ਦੇ ਖਿਲਾਫ। ਗੱਲਬਾਤ ਕਰ ਲੈਂਦੇ ਹਾਂ, ਜਸ਼ਨ ਦੀ ਦਾਦੀ ਵੀ ਇੱਥੇ ਮੌਜੂਦ ਨੇ, ਜਿਨ੍ਹਾਂ ਦੇ ਨਾਲ ਵੀਡੀਓ ਤੁਸੀਂ ਜੇਕਰ ਵੀਡੀਓ ਦੇਖਿਆ ਨੇ ਸੋਸ਼ਲ ਮੀਡੀਆ ਤੇ ਲਗਾਤਾਰ ਵੀਡੀਓ ਦਾਦੀ ਦੇ ਨਾਲ ਆ ਰਹੀਆਂ ਨੇ। ਦਾਦੀ ਤੇ ਪੋਤੇ ਦਾ ਪਿਆਰ ਹੁੰਦਾ। ਮਾਤਾ, ਚਲਾ ਗਿਆ ਪੁੱਤ, ਦੁੱਖ ਤਾਂ ਹੈ।
ਅਤੇ ਐਮਐਲਏ ਖੁਦ
ਮੇਰੇ ਜਸ਼ਨ ਦਾ ਇਨਸਾਫ ਦਿਵਾਇਆ ਜਾਵੇ ਸਾਨੂੰ। ਤੁਹਾਨੂੰ ਬਹੁਤ ਦੁੱਖ ਆਇਆ ਜਸ਼ਨ ਦਾ।
ਉਹ ਸਾਰੇ ਪਾਰਟੀਆਂ ਦੇ ਜਿਹੜੇ
ਮੈਂ ਉਹ ਦੁੱਖ ਕਿਸੇ ਨੂੰ ਤੁਹਾਨੂੰ ਦੱਸ ਨਹੀਂ ਸਕਦੀ ਕਿੰਨਾ ਮੈਨੂੰ ਦੁੱਖ ਹੈ।
ਅੱਛਾ ਮਾਤਾ, ਤੇਰੇ ਨਾਲ ਜਸ਼ਨ ਬੈਠਦਾ ਸੀ, ਤੁਸੀਂ ਉਹਨੂੰ ਖਵਾ ਵੀ ਰਹੇ ਹੋ, ਕੋਲ ਬੈਠਾ ਵੀ ਆ, ਤੁਹਾਡੇ ਨਾਲ ਗੱਲ ਕਰਦਾ ਸੀ ਮੈਨੂੰ ਪਰੇਸ਼ਾਨੀ ਹੈਗੀ ਆ, ਮੈਨੂੰ ਪਰੇਸ਼ਾਨ?
ਨਹੀਂ ਕੀਤੀ ਗੱਲ ਕੋਈ ਵੀ। ਮੇਰੇ ਕੋਲ ਬਹਿ ਕੇ ਜਿੱਦਣ ਆਇਆ ਬੁੱਢਾ ਸਾਹਿਬ ਚਾਹ ਪੀਤੀ ਸੀ, ਕੋਈ ਗੱਲ ਨਹੀਂ ਮੇਰੇ ਨਾਲ ਕੀਤੀ ਕਿਸੇ ਕਿਸਮ ਦੀ, ਕਿਸੇ ਕਿਸਮ ਦੀ ਨਹੀਂ ਕੀਤੀ। ਨਹੀਂ ਤਾਂ ਮੈਂ ਪਿੰਡਾਂ ਦੇ ਪਿੰਡ ਬੰਗਾਰ ਲੈਂਦੀ, ਮੇਰਾ ਪੁੱਤਰ ਆ ਗੱਲਾਂ ਕਰਦਾ, ਦਿਲ ਦੀਆਂ ਦਿਲ ਵਿੱਚ ਹੀ ਗੱਲਾਂ ਲੈ ਗਿਆ ਏ। ਸਾਡੇ ਨਾਲ ਕੋਈ ਗੱਲ ਨਹੀਂ ਕੀਤੀ ਉਹਨੇ ਕਿਸੇ ਕਿਸਮ ਦੀ, ਸਾਨੂੰ ਮਾਰ ਕੇ ਸੁੱਟ ਗਿਆ ਏ।
ਮਾਤਾ, ਜਿੱਦਾਂ ਜਸ਼ਨ ਘਰ ਆਇਆ ਹੈਗਾ ਸੀ, ਬੁੱਢਾ ਸਾਹਿਬ ਤੋਂ ਘਰ ਆਇਆ ਹੈਗਾ, ਮਿਲਿਆ ਤੁਹਾਡੇ ਕੋਲ, ਰੋਟੀ ਤੁਸੀਂ ਦਿੱਤੀ ਹੋਊਗੀ, ਰੋਟੀ ਖਾਧੀ, ਉਸ ਤੋਂ ਬਾਅਦ ਕੀ ਹੋਇਆ ਸਭ?
ਉਸ ਤੋਂ ਬਾਅਦ ਕੁਛ ਨਹੀਂ ਜੋ ਹੋਇਆ ਸੀ, ਅੰਦਰ ਬੈਠ ਗਿਆ, ਬੈੱਡ ਤੇ ਲੰਮੇ ਬੈਠਾ ਰਿਹਾ। ਅਸੀਂ ਕਿਹਾ ਚਲੋ ਮੋਬਾਈਲ ਤੇ ਲੱਗੇ ਰਹਿੰਦੇ ਨੇ ਬੱਚੇ, ਅਸੀਂ ਉਹਦੇ ਨਾਲ ਕੋਈ ਗੱਲ ਨਹੀਂ ਕੀਤੀ, ਮਾਂ ਦੇ ਮੋਬਾਈਲ ਤੇ ਲੱਗਾ ਰਿਹਾ। ਉਸ ਤੋਂ ਉਸ ਤੋਂ ਬਾਅਦ ਉੱਠਿਆ, ਫਲੱਸ਼ ਬਾਥਰੂਮ ਕੀਤਾ, ਆਇਆ, ਗੱਡੀ ਖੋਲੀਏ, ਬਸ ਸਾਨੂੰ ਨਹੀਂ ਪਤਾ, ਅੱਖਾਂ ਅੱਗੇ ਸਾਡੇ ਤਾਂ ਹਨੇਰਾ ਕਰ ਗਿਆ ਤਾਂ ਉਹਨੇ ਆਪਣੇ ਆਪ ਨੂੰ ਇੱਥੇ ਆ ਕੇ ਇੱਥੇ ਰੱਖੀ ਗੋਲੀ ਠੋਕ।
ਕੀ ਕਹਿੰਦਾ? ਬਾਈ ਬਾਈ ਚੱਲਿਆ ਮੈਂ?
ਆ ਕਹਿੰਦਾ ਚੰਗਾ ਡੈਡੀ, ਮੰਮੀ ਬਾਏ। ਉਹਨੂੰ ਕਹਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡੇ ਬੇਟੇ ਦਾ।
ਇਨਸਾਫ ਦੀ ਗੱਲ ਹੋਈ, ਅੱਜ ਲੋਕ ਆ ਕੇ ਨਾਲ ਖੜੇ ਹੈਗੇ, ਕਹਿੰਦੇ ਤੁਹਾਡੇ ਜਸ਼ਨ ਵਰਗੇ ਪੁੱਤਰ ਹੈਗਾ, ਜਸ਼ਨ ਨੂੰ ਇਨਸਾਫ ਦਿਵਾਉਣ ਦੇ ਲਈ ਸਾਰੇ ਲੋਕ ਰਲ ਕੇ ਐਸਐਸਪੀ ਦਫ਼ਤਰ ਜਾ ਰਹੇ ਹੈਗੇ ਆ। ਫਾਦਰ ਸਾਹਿਬ ਨੇ ਜਸ਼ਨ
ਨੂੰ ਕੱਲ ਧਮਕਾਇਆ ਤੇ ਇਹਨੂੰ ਵਿਚਾਰੇ ਨੇ ਜਿਹੜਾ ਦੋਹੀ ਹੋ ਗਏ ਇਹਨੇ ਸਾਈਡ ਕਰ ਲਿਆ ਆਪਦਾ। ਤੇ ਕਹਿੰਦੇ ਜਦੋਂ ਇੰਨੀ ਗੱਲ ਕੀਤੀ ਮੈਂ ਤੇ ਫਿਰ ਫੌਜਾ ਸਿੰਘ ਨੀਵੀਂ ਪਾ ਗਏ, ਕਹਿੰਦੇ ਵੀ ਚੱਲ ਤੁਸੀਂ ਹੁਣ ਸਰਕਾਰ ਕਰ ਲਓ। ਫਿਰ ਸਾਨੂੰ ਇੰਨੀ ਪੁਲਿਸ ਸੀ ਬਾਹਰ, ਪਿੰਡ ਨਹੀਂ ਜਾਣ ਦਿੱਤਾ ਸਰਕਾਰ ਕਰਨ ਨੂੰ, ਕਹਿੰਦੇ ਇੱਥੇ ਕਰ ਲਓ, ਅਸੀਂ ਇੱਥੇ ਕੀਤਾ ਸਰਕਾਰ। ਤੇ ਜਿਹੜੇ ਆਪ ਸੀ ਫੌਜਾ ਸਿੰਘ ਤੇ ਜਿੰਨੀ ਫੌਜ ਸੀ ਸਾਰੀ ਉਹ ਦਾ ਭੱਜ ਕੇ ਤੇ ਉਹ ਇੱਥੋਂ ਨਿਕਲ ਗਏ। ਨਾਲ ਸਾਡੇ ਸਰਕਾਰ ਵੀ ਉਹਨਾਂ ਨਹੀਂ ਕਰਾਇਆ।
ਜੇ ਉਹਨਾਂ ਜੇ ਆ ਕਹਿੰਦਾ ਉਹ ਇੱਕ ਪਾਸੇ ਕਹਿੰਦਾ ਮੇਰਾ ਪੁੱਤ ਸੀਗਾ, ਤੇ ਤੁਸੀਂ ਦੱਸੋ ਵੀ ਕਿਹੜਾ ਪਿਓ ਅਜੇ ਸਸਕਾਰ ਹੋਇਆ ਨਹੀਂ ਛੱਡ ਕੇ ਭੱਜ ਸਕਦਾ?
ਹੂੰ ਅੰਕਲ, ਜਿਵੇਂ ਆਪਾਂ ਅੱਜ ਚੱਲੇ ਹੈਗੇ ਐਸਐਸਪੀ ਦਫ਼ਤਰ, ਇਹ ਸਾਰੇ ਸਰਪੰਚ ਆਏ ਹੈਗੇ, ਤੁਹਾਨੂੰ ਸਹਿਯੋਗ ਦਿੱਤਾ, ਤੁਹਾਡਾ ਹੌਸਲਾ ਬਣਿਆ, ਤਾਂ ਹੀ ਹੌਸਲਾ ਬਣਿਆ ਤਾਂ
ਹਾਂਜੀ ਹਾਂਜੀ, ਹਾਂ, ਹੌਸਲਾ ਤੁਹਾਡੇ ਨਾਲ ਬਣਿਆ ਜੀ, ਸਾਰੀ ਪਬਲਿਕ ਨਾਲ, ਸੰਗਤ ਨਾਲ। ਸੰਗਤ ਦਾ ਮੈਨੂੰ ਬਹੁਤ ਹੌਸਲਾ ਹੈ, ਇਹਨਾਂ ਕਰਕੇ ਮੈਂ ਹੁਣ ਚੱਲਿਆ। ਮੈਂ ਤਾਂ ਇਕੱਲਾ ਜਣਾ ਸੀ, ਮੈਂ ਤਾਂ ਕੁਝ ਕਰ ਨਹੀਂ ਸਕਦਾ।
ਹੂੰ
ਜਿੰਨੀ ਸੰਗਤ, ਜੋ ਸੰਗਤ ਕਹੇਗੀ ਸਾਨੂੰ ਮਨਜ਼ੂਰ ਹੈ ਜੀ।
ਜਿਵੇਂ ਆਪਾਂ ਅੱਜ ਚੱਲੇ ਹੈਗੇ ਆ, ਕਿੰਨੇ ਦਿਨਾਂ 'ਚ ਆਪਾਂ ਕਾਰਵਾਈ ਮੰਗਦੇ, ਕਿਉਂਕਿ ਭੋਗ ਵੀ ਰੱਖਿਆ, ਕਿ ਭੋਗ ਨੂੰ ਅੱਗੇ ਕਰਾਂਗੇ?
ਭੋਗ ਐ ਆ ਜੀ, ਜੇ ਹੁਣ ਮੈਂ ਤੁਹਾਡੇ ਨਾਲ ਤੁਰਿਆ ਨਾ, ਭੋਗ ਉਦੋਂ ਪਾਵਾਂਗਾ ਜਦੋਂ ਇਨਸਾਫ ਮਿਲੇਗਾ। ਇਹ ਭੋਗ ਆਪਾਂ ਕੈਂਸਲ ਕਰ ਦਿਆਂਗੇ।
ਹੂੰ
ਮੰਨ ਲੈਂਦੇ ਆ ਵੀ ਜੇ ਕੱਲ੍ਹ ਨੂੰ ਆਪਾਂ ਨੂੰ ਪਤਾ ਲੱਗਦਾ ਵੀ ਆਪਣਾ ਜੇ ਕੰਮ ਨਹੀਂ ਸੁੱਤਰ ਆਉਂਦਾ ਪਿਆ, ਪਰਚੇ ਨਹੀਂ ਕਟਿੰਦੇ, ਤੇ ਫਿਰ ਆਪਾਂ ਇਹ ਭੋਗ ਜਿਹੜਾ ਅੱਗੇ ਕਰਾਂਗੇ। ਜੇ ਅੱਜ ਹੀ ਕੱਟ ਦਿੰਦੇ ਨੇ ਤੇ ਆਪਾਂ ਭੋਗ ਐਤਵਾਰ ਪਾਵਾਂਗੇ। ਜੇ ਪਰਚੇ ਨਹੀਂ ਕਟਿੰਦੇ ਫਿਰ ਆਪਾਂ ਭੋਗ ਨੂੰ ਅੱਗੇ ਲੈ ਜਾਂਗੇ।
ਹੂੰ
ਉਹਦੇ ਆਪਾਂ ਕੱਲ੍ਹ ਨੂੰ ਭੋਗ ਬਾਰੇ ਦੱਸਾਂਗੇ ਵੀ ਸਾਡਾ ਕੰਮ ਹੋਇਆ ਮਿਲਣ ਤੋਂ ਬਾਅਦ।
ਅੱਜ ਦੇ ਉੱਥੇ ਮਿਲਣ ਤੋਂ ਬਾਅਦ ਜੋ ਗੱਲ। ਰਾਣਾ ਜੀ, ਜਿੱਦਾਂ ਤੁਸੀਂ ਆ ਕੇ ਪਰਿਵਾਰ ਦੇ ਨਾਲ ਖੜਤੇ, ਅੰਕਲ ਨੂੰ ਸਹਿਯੋਗ ਦਿੱਤਾ ਹੈਗਾ, ਸਾਰੀਆਂ ਪੰਚਾਇਤਾਂ ਤੁਹਾਡੇ ਨਾਲ ਵੀ ਹੁੰਦਾ ਰਿਹਾ, ਤੁਹਾਡੇ ਤੋਂ ਹੀ ਇਹ ਮੰਗਾਂ, ਜਿਵੇਂ ਤੁਸੀਂ ਕੱਲ੍ਹ ਵੀ ਮੀਡੀਆ ਦੇ ਵਿੱਚ ਦੱਸਿਆ ਹੈਗਾ, ਇਹ ਮੈਂਬਰ ਪੰਚਾਇਤ ਵੀ ਖੜੇ, ਕਹਿੰਦੇ ਅਸੀਂ ਕੋਰਮ ਵੀ ਪੂਰਾ ਕਰਤਾ ਸੀ, ਫਿਰ ਵੀ ਪਰੇਸ਼ਾਨ ਕੀਤਾ ਜਾ ਰਿਹਾ ਸੀ। ਹੁਣ ਜਿਵੇਂ ਅੱਜ ਐਸਐਸਪੀ ਸਾਹਿਬ ਕੋਲ ਚੱਲੇ, ਅਗਲਾ ਐਕਸ਼ਨ ਕੀ ਹੋਊ?
ਅਗਲਾ ਐਕਸ਼ਨ ਜੀ, ਪਹਿਲਾਂ ਤਾਂ ਦਰਖਾਸਤ ਦੇਵਾਂਗੇ, ਮੰਗ ਕਰਾਂਗੇ ਸੀਐਮ ਸਾਹਿਬ ਤੋਂ, ਮਾਣਯੋਗ ਸੀਐਮ ਸਾਹਿਬ ਤੋਂ। ਸਰਕਾਰ ਬਹੁਤ ਵਧੀਆ, ਸਰਕਾਰ ਤੋਂ ਲੋਕਾਂ ਨੂੰ ਕੋਈ ਸ਼ਿਕਾਇਤ ਨਹੀਂ ਗੀ। ਜਿਹੜੇ ਕੁਛ ਕੁ ਦੁਨੀਆ ਪਰੇਸ਼ਾਨੀ ਹੈ ਕੁਛ ਕੁ ਹਲਕਿਆਂ ਦੇ ਵਿੱਚ ਐਮਐਲਏ ਸਾਹਿਬਾਨ ਨੇ, ਜਿਵੇਂ ਮੰਨ ਲਓ ਆਪਣੇ ਹਲਕੇ ਦੇ ਵਿੱਚ ਵੀ ਆ। ਅਗਲਾ ਜਿਹੜਾ ਅਸੀਂ ਮਾਣਯੋਗ ਸੀਐਮ ਸਾਹਿਬ ਨੂੰ ਵੀ ਮਿਲਾਂਗੇ, ਸਾਰੀ ਯੂਨੀਅਨ ਇਕੱਠੀ ਹੋ ਕੇ ਉਹਨਾਂ ਅੱਗੇ ਵੀ ਅਰਜ਼ ਕਰਾਂਗੇ, ਪਰਿਵਾਰ ਦੇ ਨਾਲ ਜਾਵਾਂਗੇ, ਕਹਾਂਗੇ ਭਈ ਜੋ ਇਨਸਾਫ ਬਣਦਾ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ। ਜਿਵੇਂ ਜੇ ਸਰਾਰੀ ਸਾਹਿਬ ਤੇ ਬਣਦੀ ਕਾਰਵਾਈ ਆ, ਐਮਐਲਏ ਸਾਹਿਬ ਤੇ ਉਹ ਕੀਤੀ ਜਾਵੇ, PA ਤੇ ਆ ਉਹ ਕੀਤੀ ਜਾਵੇ। ਸਭ ਦੇ ਨਾਮ ਆ ਰਹੇ ਆ, ਪਰਿਵਾਰ ਡਾਇਰੈਕਟਲੀ ਕਹਿ ਰਿਹਾ ਕਿ ਉਹਨਾਂ ਨੂੰ ਪੈਸੇ ਦਿੱਤੇ ਆ, ਤੇ ਗੱਲਾਂ ਆਪਾਂ ਵੀ ਸੁਣ ਰਹੇ ਆ ਵੀ ਵੀਹ ਪੱਚੀ ਲੱਖ ਰੁਪਏ ਤਾਂ ਇਸ ਤੋਂ ਪਹਿਲਾਂ ਚਲਾ ਗਿਆ ਉਹਨਾਂ ਦਾ। ਤਾਂ ਉਹ ਜੋ ਬਣਦਾ, ਜਿਵੇਂ ਵੀ ਉਹਨਾਂ ਨੇ ਪੈਸੇ ਲਏ ਆ, ਪਹਿਲਾਂ ਤਾਂ ਪਰਿਵਾਰ ਦਾ ਜਿੰਨਾ ਨੁਕਸਾਨ ਹੋਇਆ ਉਹ ਵੀ ਵਾਪਸ ਕਰਨਾ ਚਾਹੀਦਾ। ਆ ਆਪਾਂ ਤਾਂ ਆਪਾਂ ਪੂਰਾ ਕਰ ਨਹੀਂ ਸਕਦੇ ਜੀ।
ਅੱਜ ਪੈਸੇ ਗਏ ਤਾਂ ਪੈਸੇ ਵਾਪਸ ਮਿਲਣੇ ਚਾਹੀਦੇ।
ਬਿਲਕੁਲ ਵਾਪ ਮਿਲਣੇ ਚਾਹੀਦੇ ਆ। ਜਿਹੜਾ ਆਪਾਂ ਜਸ਼ਨ ਬਾਬੇ ਨੂੰ ਤਾਂ ਵਾਪਸ ਹੁਣ ਲਿਆ ਨਹੀਂ ਸਕਦੇ ਜੀ, ਪਰ ਅਸੀਂ ਸਾਰੇ ਜਸ਼ਨ ਬਾਬੇ ਦੇ ਵਰਗੇ ਹੀ ਆ, ਅੰਕਲ ਦੇ ਨਾਲ ਖੜੇ ਆ।
ਬਿਲਕੁਲ।
ਜਿੱਥੋਂ ਤੱਕ ਸਾਨੂੰ ਲੜਨਾ ਪਿਆ, ਜੋ ਸਾਨੂੰ ਕਰਨਾ ਪਿਆ, ਅਸੀਂ ਕਰਾਂਗੇ। ਤੇ ਮਾਣਯੋਗ ਸੀਐਮ ਤੇ ਸਰਕਾਰ ਅੱਗੇ ਸਾਡੀ ਬੇਨਤੀ ਆ ਕਿ ਇਹਨਾਂ ਦਾ ਹੱਥ ਫੜਿਆ ਜਾਵੇ, ਇਹਨਾਂ ਨੂੰ ਬਣਦੀ ਜੋ ਵੀ ਆ ਇਹਨਾਂ ਦੀ ਸਜ਼ਾ ਉਹਨਾਂ ਨੂੰ ਦਿੱਤੀ ਜਾਵੇ ਤੇ ਇਹਨਾਂ ਦਾ ਬਣਦਾ ਹੱਕ ਇਹਨਾਂ ਨੂੰ ਦਵਾਇਆ ਜਾਵੇ।
ਹਾਂ ਸਮਰਾ ਜੀ, ਨਾ ਅੰਕਲ ਹੋਰਾਂ ਨੇ ਡਾਇਰੈਕਟ ਦੱਸਤਾ, FOUJA ਸਿੰਘ ਸਰਾਰੀ ਤੇ ਬਚਿੱਤਰ ਸਿੰਘ ਲਾਡੀ PA ਤੇ ਦਰਖਾਸਤ ਦੇਣ ਜਾ ਰਹੇ ਹੈਗੇ। ਤੁਹਾਡੀ ਤੁਸੀਂ ਉਸੇ ਪਾਰਟੀ 'ਚ ਹੈਗੇ ਹੋ, ਕੀ ਪਾਰਟੀ ਕਾਰਵਾਈ ਕਰੂਗੀ ਹੁਣ?
ਕਰੂਗੀ, ਜ਼ਰੂਰ ਕਰੂਗੀ, ਜ਼ਰੂਰ ਕਰੂਗੀ।
ਹੂੰ
ਗੱਲਬਾਤ ਚੱਲ ਰਹੀ ਆ।
ਕੀ ਮੰਗ ਕਰਦੇ ਹੋ?
ਬਸ ਅਸੀਂ ਅ, ਦਰਖਾਸਤ ਦਿੰਨੇ ਇਹਨਾਂ ਦੋਨਾਂ ਤੇ, ਜੋ ਵੀ ਏ ਬੀ ਸੀ ਡੀ ਹੋਇਆ ਉਹਨਾਂ ਤੇ ਵੀ ਦੇਵਾਂਗੇ, ਤੇ ਉਹਨਾਂ ਨੂੰ ਵਿੱਚ ਰੱਖ ਕੇ ਐਸਐਸਪੀ ਸਾਹਿਬ ਤੇ ਸਾਰੀ ਸੰਗਤ ਜਾ ਰਹੀ ਆ ਤੇ ਕਾਰਵਾਈ ਕਰਾਵਾਂਗੇ ਜੀ।
ਹੂੰ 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 ਕਾਰਵਾਈ ਕਰਾਵਾਂਗੇ। ਪੰਚਾਇਤ ਯੂਨੀਅਨ ਦੇ ਆਗੂ ਨੇ, ਪ੍ਰਧਾਨ ਜੀ ਹੈਗੇ ਆ। ਸਰ ਜੀ, ਪਰਿਵਾਰ ਨਾਲ ਮਿਲੇ ਹੈਗੇ ਹੋ ਅੱਜ ਆ ਕੇ, ਹੁਣ ਪਰਿਵਾਰ ਨੂੰ ਕੀ ਹੌਸਲਾ ਦੇ ਕੇ ਚੱਲੇ ਹੋ? ਕਿਤੇ ਵਿੱਚੇ ਛੱਡ ਕੇ ਤਾਂ ਨਹੀਂ ਚਲੇ ਜਾਂਦੇ? ਅੱਜ ਦਰਖਾਸਤ ਦੇ ਕੇ ਚੁੱਪ ਕਰ ਜਾਓਗੇ ਕਿ ਨਾਲ ਖੜੋਗੇ, ਕੀ ਹੋਊਗਾ?
ਦੇਖੋ ਜੀ, ਅਸੀਂ ਤਾਂ ਜਿਸ ਦਿਨ ਅ, ਡੈਥ ਹੋਈ ਜਸ਼ਨ ਬਾਬਾ ਦੀ, ਮੌਤ ਹੋਈ, ਉਸ ਦਿਨ ਵੀ ਅਸੀਂ ਆਏ ਸੀਗੇ ਔਰ ਉਸ ਦਿਨ ਪਰਿਵਾਰ ਤੇ ਜਿਹੜਾ ਉਹਨਾਂ ਨੇ ਦਬਾਅ ਹੀ ਬਹੁਤ ਜ਼ਿਆਦਾ ਬਣਾ ਲਿਆ ਸੀਗਾ ਵੀ ਉਸ ਦਿਨ ਸਾਨੂੰ ਫਿਰ ਪਰਿਵਾਰ ਦੇ ਨਾਲ ਸਹਿਮਤੀ ਦੇਣੀ ਪਈ। ਹੁਣ ਸਾਡੇ ਨਾਲ ਪਰਿਵਾਰ ਸਹਿਮਤ ਹੈ। ਅਸੀਂ ਜਿਹੜੀ ਸਰਪੰਚ ਯੂਨੀਅਨ ਹੈ, ਪੂਰੀ ਪੰਜਾਬ ਦੇ ਵਿੱਚ ਜਿਹੜੀ ਇਹ ਲੜਾਈ ਹੈ, ਪੂਰੇ ਪੰਜਾਬ ਦੇ ਸਰਪੰਚਾਂ ਨੂੰ ਇਹਦੇ ਲਾਮਬੰਦ ਕਰਕੇ ਜਿੰਨਾ ਚਿਰ ਜਸ਼ਨ ਬਾਬਾ ਨੂੰ ਇਨਸਾਫ ਨਹੀਂ ਮਿਲਦਾ, ਸਰਪੰਚ ਯੂਨੀਅਨ ਡਟ ਕੇ ਸਾਥ ਦੇਊਗੀ, ਬਿਲਕੁਲ ਪਿੱਛੇ ਨਹੀਂ ਹਟੂਗੀ। ਅਸੀਂ ਸਾਰੇ ਹੁਣ ਜਸ਼ਨ ਬਾਬਾ ਬਣ ਕੇ ਹੀ ਇੱਥੇ ਨਾਲ ਸਪੋਰਟ ਵਾਸਤੇ ਆਏ ਹਾਂ। ਇਹਨਾਂ ਅਸੀਂ ਪੁੱਤਰਾਂ ਦੀ ਤਰ੍ਹਾਂ ਹੀ ਜਿਹੜਾ ਇਹਨਾਂ ਦੀਆਂ ਅਸੀਂ ਜਿਹੜੀ ਸਰਪੰਚ ਯੂਨੀਅਨ ਹੈ, ਪੂਰੀ ਪੰਜਾਬ ਦੇ ਵਿੱਚ ਜਿਹੜੀ ਇਹ ਲੜਾਈ ਹੈ, ਪੂਰੇ ਪੰਜਾਬ ਦੇ ਸਰਪੰਚਾਂ ਨੂੰ ਇਹਦੇ ਲਾਮਬੰਦ ਕਰਕੇ ਜਿੰਨਾ ਚਿਰ ਜਸ਼ਨ ਬਾਬਾ ਨੂੰ ਇਨਸਾਫ ਨਹੀਂ ਮਿਲਦਾ, ਸਰਪੰਚ ਯੂਨੀਅਨ ਡਟ ਕੇ ਸਾਥ ਦੇਊਗੀ, ਬਿਲਕੁਲ ਪਿੱਛੇ ਨਹੀਂ ਹਟੂਗੀ। ਅਸੀਂ ਸਾਰੇ ਹੁਣ ਜਸ਼ਨ ਬਾਬਾ ਬਣ ਕੇ ਹੀ ਇੱਥੇ ਨਾਲ ਸਪੋਰਟ ਵਾਸਤੇ ਆਏ ਹਾਂ। ਇਹਨਾਂ ਅਸੀਂ ਪੁੱਤਰਾਂ ਦੀ ਤਰ੍ਹਾਂ ਹੀ ਜਿਹੜਾ ਇਹਨਾਂ ਦੇ ਅੰਕਲ ਦੀ ਮਦਦ ਕਰਾਂਗੇ।
ਮਦਦ ਦੀ ਗੱਲ ਹੋ ਗਈ। ਦੀਪਕ ਸ਼ਰਮਾ ਜੀ ਆ ਗਏ ਪਰਿਵਾਰ, ਤੁਸੀਂ ਕਹਿੰਦੇ ਪਰਿਵਾਰ ਅੱਗੇ ਆਊਗਾ, ਕੈਮਰੇ ਅੱਗੇ ਵਾਰ-ਵਾਰ ਕਹਿ ਰਹੇ ਹੈਗੇ ਸੀ, ਬਹੁਤ ਚੈਨਲਾਂ ਤੇ ਇੰਟਰਵਿਊ ਦੇ ਤੇ ਅੱਜ ਪਰਿਵਾਰ ਅੱਗੇ ਆ ਗਿਆ। ਹੁਣ ਜਸ਼ਨ ਬਾਬਾ ਬਣ ਕੇ ਪੁੱਤ ਵਾਂਗੂ ਕੰਮ ਕਰੂੰਗਾ ਇਹਨਾਂ ਦਾ।
ਅੱਜ ਦੇਖੋ ਕਿੰਨੇ ਸਾਰੇ ਜਸ਼ਨ ਇੱਥੇ ਖੜੇ ਐ, ਇਹਨਾਂ ਸਾਰਿਆਂ ਦੀ ਹਿੰਮਤ ਬਦੌਲਤ ਇਹਨਾਂ ਸਾਰਿਆਂ ਨੇ ਜੋ ਏਕਾ ਕੀਤਾ, ਇਕੱਠ ਕੀਤਾ, ਕੈਂਡਲ ਮਾਰਚ ਕੱਢਿਆ, ਪਰਿਵਾਰ ਦੇ ਵਿੱਚ ਹੌਸਲਾ ਆਇਆ ਤਾਂ ਪਰਿਵਾਰ ਅੱਜ ਨਾਲ ਖੁੱਲ੍ਹ ਕੇ ਸਾਹਮਣੇ ਆਇਆ। ਔਰ ਉਹੀ ਗੱਲ ਜਿਹੜਾ FOUJA ਸਿੰਘ MLA ਵੀਡੀਓ ਦੇ ਵਿੱਚ ਕੱਲ ਕਹਿ ਰਿਹਾ ਹੈ ਕਿ ਮੈਂ ਇਨਸਾਫ ਦਿਵਾਉਂਗਾ, ਮੈਂ ਕਰਾਂਗਾ, ਕਿੱਥੇ ਹੈ ਫੌਜਾ ਫੌਜਾ ਸਿੰਘ? ਦਿਖ ਰਿਹਾ ਕਿੱਥੇ? ਕੋਈ ਫੋਨ ਆਇਆ ਫੌਜਾ ਸਿੰਘ ਦਾ? ਅੰਦਰ ਜਦੋਂ ਬੰਦ ਕਮਰੇ ਦੇ ਵਿੱਚ ਪਰਿਵਾਰ ਨੂੰ ਕਿਸ ਤਰੀਕੇ ਉਹ ਸਮਝਾ ਬੁਝਾ ਰਿਹਾ ਸੀ, ਆਪਦੀ ਗੱਲਾਂ ਚ ਉਲਝਾ ਰਿਹਾ ਸੀ, ਉਦੋਂ ਜਸ਼ਨ ਦੇ ਪਿਤਾ ਜੀ ਬਾਰ-ਬਾਰ ਕਹਿੰਦੇ ਰਹੇ, ਤੂੰ ਮੇਰਾ ਪੁੱਤ ਖਾ ਗਿਆ, ਤੂੰ ਮੇਰਾ ਪੁੱਤ ਖਾ ਗਿਆ, ਜਿੱਥੇ ਬੈਠੇ ਆਪਾਂ। ਲੇਕਿਨ ਉਦੋਂ ਨੀਵੀਆਂ ਪਾ ਕੇ ਬੈਠਾ ਰਿਹਾ। ਜਦੋਂ ਕਹਿੰਦਾ ਸ਼ਰਮਾ ਜੀ ਜੇ ਇਹ ਕਹੇਗਾ ਕਿ ਕਾਰਵਾਈ ਕਰਾਵਾਂਗੇ ਤਾਂ ਅਸੀਂ ਬਿਲਕੁਲ ਕਾਰਵਾਈ ਕਰਾਉਣ ਨੂੰ ਤਿਆਰ ਹਾਂ, ਜਿਹੜਾ ਵੀ ਪਰਚਾ ਇਹਨਾਂ ਤੇ ਕੀਤਾ ਜਾਵੇ। ਮੈਂ ਕਿਹਾ ਜੀ ਪਰਚਾ ਕਿਹਨਾਂ ਦੇ? ਕਹਿੰਦੇ ਇਹਨਾਂ ਤੇ PA ਤੇ ਪਰਚਾ ਹੋਵੇ। ਤਾਂ ਉਦੋਂ ਨਾਲ ਦੀ ਨਾਲ ਨੀਵੀਂ ਪਾ ਕੇ ਕਹਿੰਦੇ ਜੀ ਸੰਸਕਾਰ ਕਰ ਦਿਓ। ਤਾਂ ਗੱਲਾਂ ਅੱਠ ਘੰਟੇ ਕਦੇ ਕੋਈ ਬੰਦ ਕਮਰੇ 'ਚ ਮੀਟਿੰਗ ਹੁੰਦੀ ਹੈ, ਇੱਥੇ ਸੱਥਰ ਵਿਛੇ ਹੈ, ਉਹਦੇ ਵਿੱਚ ਤੂੰ ਇਨਵੋਲਵ ਨਹੀਂ ਹੋਇਆ, ਪਰਿਵਾਰ ਦੇ ਨਾਲ ਦੁੱਖ ਸਾਂਝਾ ਨਹੀਂ ਕੀਤਾ ਤੂੰ, ਉਹ ਨਾਲ ਹੀ ਇਸ ਪਲਾਟ ਦੇ ਪਿੱਛੇ ਸੰਸਕਾਰ ਕਰਤਾ ਗਿਆ, ਸ਼ਮਸ਼ਾਨ ਘਾਟ ਤੱਕ ਨਾ ਜਾਣ ਦਿੱਤਾ। ਆਖਰਕਾਰ ਜਿਹੜੇ ਰੀਤ ਕੋਈ ਰਿਵਾਜ ਹੈਗੀ ਹੈ ਤੂੰ ਉਹਨਾਂ ਨੂੰ ਵੀ ਖੁੱਡੇ ਲਾਈਨ ਲਾਤਾ। ਕਾਨੂੰਨ ਦੀ ਜਿਹੜੀ ਤੂੰ ਸਾਫ਼-ਸਾਫ਼ ਉਲੰਘਣਾ ਕੀਤੀ, ਜਿਹੜੇ ਆਫੀਸਰ ਮੌਕੇ ਤੇ ਸੀਗੇ, ਚਾਹੇ ਐਸਪੀਡੀ ਹੋਵੇ, ਚਾਹੇ ਹਲਕੇ ਦੇ ਵਿੱਚ ਤਿੰਨ ਜਿਹੜੇ ਐਸਐਚਓ ਆਏ ਉਹ ਹੋਣ, ਤਾਂ ਕਾਨੂੰਨ ਨੂੰ ਛੁੱਕੋ ਟੰਗ ਕੇ ਇਹਨਾਂ ਨੇ ਕਾਨੂੰਨ ਦੀ ਬਿਲਕੁਲ ਪਾਲਣਾ ਨਹੀਂ ਕੀਤੀ। ਇਹ ਸਾਫ਼-ਸਾਫ਼ ਹਾਈ ਕੋਰਟ ਦੇ ਹੁਕਮ ਨੇ ਕਿ ਬਿਨਾਂ ਤੁਸੀਂ ਪੋਸਟਮਾਰਟਮ ਦੇ ਕਿਸੇ ਤਰੀਕੇ ਵੀ ਸੰਸਕਾਰ ਜਿਹੜਾ ਨਹੀਂ ਕਰ ਸਕਦੇ, ਜਿਹੜਾ ਕਿ ਇਦਾਂ ਦੇ ਆਰਡਰ ਆਉਂਦੇ ਆ। ਖੁਦ ਨੂੰ ਗੋਲੀ ਮਾਰੀ ਹੈ, ਐਡਾ ਵੱਡਾ ਕੇਸ ਹੈ, ਤੁਸੀਂ ਉਸ ਕੇਸ ਨੂੰ ਦਬਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਹੁਣ ਜੇ ਐਮਐਲਏ ਸੱਚਾ, ਜਿਵੇਂ ਇਹਨੇ ਵੀਡੀਓ ਪਾਈ ਹੈ, ਪੰਜ ਸੱਤ ਧਾਰਾਵਾਂ ਬਣਦੀਆਂ, ਅਸੀਂ ਉਹ ਸਾਰਾ ਕੁਝ ਉਹਦੇ ਵੇਰਵਾ ਦਿਆਂਗੇ ਕਿ ਕਿਵੇਂ ਕਿਵੇਂ ਵਾਕਿਆ ਹੋਇਆ। ਹੁਣ ਅਸੀਂ ਦੇਖਦੇ ਹਾਂ ਵੀ ਇਹ ਕਿੱਥੇ ਜਾਂਦਾ, ਕਿੱਥੇ ਭੱਜਦਾ। ਇਹ ਐਮਐਲਏ ਭੁੱਲ ਗਿਆ, ਸੱਤਾ ਦੀ ਤਾਕਤ ਖੂਨ ਖੂਨ ਦੇ ਵਿੱਚ ਰਚ ਚੁੱਕੀ ਹੈ। ਇਹ ਭੁੱਲ ਗਏ ਹੈ ਕਿ ਸੱਤਾ ਦੇ ਵਿੱਚ ਅਸੀਂ ਹੈਗੇ ਆ, ਜੋ ਮਰਜ਼ੀ ਆਨੰਦ ਮਾਣੀਓ, ਸਾਨੂੰ ਕੋਈ ਪੁੱਛਣ ਵਾਲਾ ਹੈ ਨਹੀਂ। ਪਰ ਸੱਤਾ ਦਾ ਇੰਨਾ ਨਸ਼ਾ ਤੁਹਾਨੂੰ ਛਾ ਜਾਏਗਾ ਕਿ ਤੁਸੀਂ ਕਿਸੇ ਦੇ ਪੁੱਤ ਨੂੰ ਖਾ ਜਾਓਗੇ, ਇਹ ਅਸੀਂ ਬਿਲਕੁਲ ਬਰਦਾਸ਼ਤ ਨਹੀਂ ਕਰਾਂਗੇ। ਹੁਣ ਅਸੀਂ ਲਾਸਟ ਤੱਕ ਪਹੁੰਚਾਂਗੇ, ਜਿੱਥੋਂ ਤੱਕ ਜਾਣਾ ਪਿਆ ਜਾਵਾਂਗੇ, ਜਿੰਨਾ ਮਰਜ਼ੀ ਵੱਡਾ ਸੰਘਰਸ਼ ਵਿੱਢਣਾ ਪਿਆ ਵਿੱਢਾਂਗੇ। ਔਰ ਇਹ ਇਤਿਹਾਸ ਗਵਾਹ ਹੋਊਗਾ ਕਿ ਮੌਕੇ ਦੀ ਸੱਤਾ ਦੇ ਵਿੱਚ ਐਮਐਲਏ ਦੇ ਖਿਲਾਫ ਲੋਕ ਚੱਲੇ ਔਰ ਐਮਐਲਏ ਨੂੰ ਮੌਕੇ ਦੀ ਸੱਤਾ ਤੋਂ ਬਾਹਰ ਕੱਢਿਆ ਗਿਆ ਔਰ ਐਸਾ ਹਸ਼ਰ ਹੁੰਦਾ ਹੋਇਆ ਇਹ ਦੁਨੀਆ ਵੀ ਯਾਦ ਕਰੂਗੀ ਕਿ ਜੇਲ੍ਹਾਂ ਦੇ ਵਿੱਚ ਪਹੁੰਚਾਇਆ ਗਿਆ।
ਗ- ਹੋਰ ਵੀ ਸਾਥੀ ਹੈਗੇ ਆ, ਤੁਹਾਡੇ ਅਖਾੜੇ ਦਾ ਸੀ ਜਸ਼ਨ, ਖੁਦ ਪਹਿਲਵਾਨ ਹੈਗੇ ਹੋ। ਕੱਲ ਕੋਚ ਸਾਹਿਬ ਦਾ ਮੇਰਾ ਇੰਟਰਵਿਊ ਜਲਦੀ ਅਪਲੋਡ ਕਰਿਆ, ਕੈਂਡਲ ਮਾਰਚ ਵੀ ਕੱਢਿਆ, ਕਾਫੀ ਲੋਕ ਹੈ। ਤੁਹਾਡਾ ਕੈਂਡਲ ਮਾਰਚ ਇਸ ਪਰਿਵਾਰ ਨੂੰ ਜਾਗ ਲਾ ਕੇ ਗਿਆ, ਅੱਜ ਜਸ਼ਨ ਬਣ ਕੇ ਸਾਰੇ ਲੋਕ ਨਾਲ ਆ ਕੇ ਖੜੇ। ਅੱਜ ਜਿਹੜੀ ਸਥਿਤੀ ਹੁਣ ਹੈਗੀ, ਹੁਣ ਲੜਾਈ ਲੜਨੀ ਜਾ ਰਹੀ ਕਾਨੂੰਨੀ ਲੜਾਈ, ਇੱਥੇ ਹੁਣ ਪਿੱਛੇ ਤਾਂ ਨਹੀਂ ਹਟਿਆ ਜਾਊਗਾ, ਅੰਕਲ ਨੂੰ ਇਕੱਲੇ ਤਾਂ ਨਹੀਂ ਛੱਡ ਜਾਓਗੇ, ਆਂਟੀ ਦਾਦੀ ਨੂੰ ਇਕੱਲੇ ਤਾਂ ਨਹੀਂ ਛੱਡ ਜਾਓਗੇ, ਖੜੋਗੇ ਨਾਲ?
ਆਪਾਂ ਪਹਿਲੇ ਦਿਨ ਤੋਂ ਵੀ ਸਟੈਂਡ ਲਿਆ ਸੀ ਜੀ, ਅੱਜ ਵੀ ਮੈਂ ਕਹਿੰਦਾ ਜੀ, ਜਦੋਂ ਜਦੋਂ ਵੀ ਜ਼ੁਲਮ ਹੋਇਆ, ਇਹ ਗੁਰੂਆਂ ਪੀਰਾਂ ਦੀ ਧਰਤੀ ਹੈ ਤੇ ਸਾਡੇ ਗੁਰੂਆਂ ਨੇ ਇਹੀ ਸਿਖਾਇਆ, ਜੇ ਪਾਪ ਕਰਨਾ ਪਾਪ ਹੈ ਨਾ ਤੇ ਪਾਪ ਸਹਿਣਾ ਵੀ ਪਾਪ ਏ। ਤੇ ਸਾਡੇ ਸੰਤਾਂ ਨੇ ਕਿਹਾ, ਮੈਂ ਜਿਸਮਾਨੀ ਨੂੰ ਮਰਨਾ ਮੌਤ ਨਹੀਂ ਸਮਝਦਾ, ਮੈਂ ਜ਼ਮੀਰ ਨੂੰ ਮਰਨਾ ਮੌਤ ਸਮਝਦਾ, ਤੇ ਸਾਡੀ ਜ਼ਮੀਰ ਜਾਗਦੀ ਏ। ਮੈਂ ਇਹਨਾਂ ਨੂੰ ਸਾਰਿਆਂ ਨੂੰ ਦਿਲੋਂ ਧੰਨਵਾਦ ਕਰਦਾ, ਜਿਹੜੇ ਆਮ ਆਦਮੀ ਪਾਰਟੀ ਦੇ ਸਾਰੇ ਵਰਕਰ ਤੇ ਸਾਰੇ ਜਿਹੜੇ ਇਹਨਾਂ ਦੇ ਸਰਪੰਚ ਸਾਹਿਬ ਨੇ, ਸਾਰੀ ਸਮੁੱਚੀ ਸੰਗਤ ਖੜੀ ਏ, ਸਾਰੇ ਇੱਕ ਵੱਡੀ ਲੜਾਈ ਲੜਨ ਜਾ ਰਹੇ ਹਾਂ ਅਸੀਂ। ਤੇ ਜਦੋਂ ਜਦੋਂ ਵੀ ਜਿਹੜਾ ਜ਼ੁਲਮ ਕਰਨ ਵਾਲਾ ਹੈ ਉਹਦੇ ਵਿਰੁੱਧ ਜਦੋਂ ਵੀ ਕਿਸੇ ਨੇ ਇਹ ਆਵਾਜ਼ ਚੱਕੀ ਤਾਂ ਉਹਨਾਂ ਦੀ ਜਿੱਤ ਹੋਈ ਹੈ ਤੇ ਸਾਡੀ ਇਹਦੇ ਵਿੱਚ ਜਿੱਤ ਹੋਊਗੀ। ਮੈਂ ਇੱਕ ਖਿਡਾਰੀ ਹੋਣ ਦੇ ਨਾਤੇ, ਇੱਕ ਸਮਾਜ ਸੇਵੀ ਹੋਣ ਦੇ ਨਾਤੇ, ਇੱਕ ਆਪਣਾ ਵਪਾਰ ਮੰਡਲ ਦੇ ਸਾਥੀਆਂ ਵੱਲੋਂ ਇਹੀ ਅਪੀਲ ਕਰਦਾ, ਅਸੀਂ ਇਹਨਾਂ ਦੇ ਨਾਲ ਇੱਕ ਠੋਕ ਕੇ ਖੜੇ ਹਾਂ, ਕਦੀ ਪਿੱਛੇ ਨਹੀਂ ਹੋਵਾਂਗੇ ਜਿੰਨਾ ਟਾਈਮ ਅਸੀਂ ਇਹ ਜੰਗ ਜਿੱਤ ਨਹੀਂ ਲੈਂਦੇ।
ਬਿਲਕੁਲ।
ਬਾਜ਼ਾਰ ਵੀ ਬੰਦ ਕਰਵਾਵਾਂਗੇ ਜਦੋਂ ਜਿੱਥੇ ਲੋੜ ਪਈ, ਅਸੀਂ ਇਹਨਾਂ ਦੇ ਨਾਲ ਖੜੇ ਹਾਂ।
ਹਾਂ ਬਿਲਕੁਲ ਜੀ, ਜਸ਼ਨ ਦੇ ਪਰਿਵਾਰ ਦੇ ਨਾਲ ਵੱਖ-ਵੱਖ ਲੋਕ ਆ ਕੇ ਖੜ ਗਏ ਤੇ ਪਰਿਵਾਰ ਦਾ ਹੌਸਲਾ ਬਣ ਗਿਆ। ਇਹ ਹੌਸਲਾ ਹੋਰ ਬੁਲੰਦ ਹੋਣਾ ਹੈ, ਇੱਥੇ ਸੰਯੋਗ ਹਰੇਕ ਵਿਅਕਤੀ ਦੀ ਪੈਣੀ ਹੈਗੀ ਆ, ਕਿਉਂਕਿ ਲੜਾਈ ਵੱਡੀ ਹੈ। ਲੜਾਈ ਕਿਹਦੇ ਨਾਲ ਹੈ? ਲੜਾਈ ਸੱਤਾਧਾਰ ਪਾਰਟੀ ਦੇ ਨਾਲ ਹੈ, ਸੱਤਾਧਾਰ ਜਿੰਦੀ ਸਰਕਾਰ ਹੈ ਉਹਦੇ ਨਾਲ ਲੜਾਈ ਹੈ। ਪਰ ਦੂਸਰੇ ਪਾਸੇ ਇੱਕ ਗੱਲ ਕਹਿ ਦਿੰਦੇ ਹਾਂ, ਜਦੋਂ ਆਵਾਮ ਚੱਲ ਪੈਂਦਾ, ਭਗਵੰਤ ਸਿੰਘ ਮਾਨ ਹੋਰੀ ਕਹਿੰਦੇ ਸੀ, ਕਹਿੰਦੇ ਆਵਾਮ ਦੀ ਆਵਾਜ਼ ਹੈ, ਇੱਥੇ ਆਵਾਮ ਦੀ ਆਵਾਜ਼ ਨਿਕਲ ਚੁੱਕੀ ਹੈ। ਆਵਾਜ਼ ਇੱਕ ਨਹੀਂ, ਆਵਾਜ਼ਾਂ ਹੁਣ ਕਈ ਉੱਠਣਗੀਆਂ। ਜਸ਼ਨ ਦੇ ਇਹ ਮਾਮਲੇ ਵਿੱਚ ਦਿੱਤੀ ਗਈ ਦਰਖਾਸਤ ਤੋਂ ਬਾਅਦ ਸਿੱਧਾ ਤੇ ਡਾਇਰੈਕਟ ਨਾਮ ਅੰਕਲ ਹੋਰੀ ਮੇਰੇ ਕੋਲ ਖੜਿਆ, ਇਹਨਾਂ ਕਹਿੰਦਾ ਐਮਐਲਏ ਫੌਜਾ ਸਿੰਘ ਸਰਾਰੀ ਦੇ ਬਾਈ ਨੇਮ ਤੇ ਉਹਨਾਂ ਦੇ PA ਬਚਿੱਤਰ ਸਿੰਘ ਦੇ ਬਾਈ ਨੇਮ ਤੇ ਕੁਝ ਅੰਨ ਜਿਹੜੇ ਹੋਰ ਲੋਕ ਹੈਗੇ ਆ ਉਹਨਾਂ ਦੇ ਨਾਮ ਦੇ ਇੱਕ ਦਰਖਾਸਤ ਜਿਹੜੀ ਅੱਜ ਦਿੱਤੀ ਜਾਊਗੀ, ਇਨਸਾਫ ਦੀ ਮੰਗ ਕੀਤੀ ਜਾਊਗੀ। ਉਦੋਂ ਤੱਕ ਜਸ਼ਨ ਦਾ ਜਿਹੜਾ ਹੈਗਾ ਭੋਗ ਨਹੀਂ ਪਾਇਆ ਜਾਊਗਾ ਜਦੋਂ ਤੱਕ ਜਸ਼ਨ ਨੂੰ ਇਨਸਾਫ ਨਾ ਮਿਲਿਆ। ਇਹ ਗੱਲ ਮੈਂ ਕਿਉਂ ਕਹਿ ਰਿਹਾ ਹਾਂ?